ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁਰ ਸਿੰਘ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਅਰਸ਼ ਦੇ ਕੋਲੇ ਆਏ ਆ ਦੋਸਤੋ, ਤੇ ਐਨੀਮਲ ਜਿਹੜਾ ਤੁਹਾਨੂੰ ਇੱਕ ਵੈੜ ਦਿਖਾਵਾਂਗੇ ਇਸ ਘਰੋਂ ਅੱਜ। ਫਿਲਹਾਲ ਜਿਹੜੀ ਦੋਸਤੋ ਇੱਕ ਵੈੜ ਵਿਕਾਊ ਆ ਵੀਰ ਦੇ ਕੋਲ, ਤੇ ਸੂਈ ਸਵਾਈ ਹੈ, ਬਿਲਕੁਲ ਤਾਜ਼ੀ ਆ, ਬੌਲੇ ਦੇ ਵਿੱਚ ਆ। ਤੇ ਗੱਲਬਾਤ ਆਪਾਂ ਪੂਰੀ ਅਰਸ਼ ਦੇ ਨਾਲ ਕਰ ਲਾਂਗੇ ਵੀ ਕੀ ਇਨਫੋਰਮੇਸ਼ਨ ਆ, ਬੌਲੇ ਦੇ ਵਿੱਚ ਕੀ ਇਸ ਟਾਈਮ ਰੈਡੀ ਆ ਤੇ ਕੀ ਭਾਅ ਪੜਤਾ ਰਹੇਗਾ। ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਜ਼ਰੂਰ ਬਣੇ ਰਹੋ, ਐਂਡ ਤੱਕ ਵੀਡੀਓ ਨੂੰ ਦੇਖ ਲਿਓ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਦੋਸਤੋ, ਪੂਰੀ ਜਾਣਕਾਰੀ ਆ, ਉਹ ਤੁਹਾਨੂੰ ਜਿਹੜੀ ਸਮਝ ਵਿੱਚ ਆ ਸਕੇ। ਤੇ ਖਾਸ ਵਿਜ਼ਿਟ ਜਿਹੜੀ ਆ ਤੁਸੀਂ ਦੋਸਤੋ ਪਹੁੰਚ ਹੈਗੀ ਆ ਪਿੰਡ ਸੁਰ ਸਿੰਘ ਕਰਨੀ ਆ। ਸੁਰ ਸਿੰਘ ਤੋਂ ਜਿਹੜੀ ਦੋਸਤੋ ਵਿਜ਼ਿਟ ਕਰਕੇ ਮਾਣੇ ਮੱਲੀਆਂ ਨੂੰ ਜਿਹੜੀ ਦੋਸਤੋ ਸੜਕ ਜਾਂਦੀ ਆ, ਉਸ ਸੜਕ ਦੇ ਉੱਪਰ ਜਿਹੜਾ ਕਿਲੋਮੀਟਰ ਦੀ ਦੂਰੀ ਤੇ ਸੁਰ ਸਿੰਘ ਤੋਂ ਜਿਹੜਾ ਵੀਰ ਦਾ ਘਰ ਹੈਗਾ ਅਰਸ਼ ਦਾ, ਤੇ ਪਸ਼ੂ ਵਪਾਰ ਦਾ ਕੰਮ ਆ, ਠੀਕ ਆ ਜੀ। ਵਿਕਰੀ ਵਾਲੇ ਪਸ਼ੂ ਇੱਕ ਦੋ ਨਾਗ ਇੱਕ ਦੋ ਨਾਗ ਜਿਹੜੇ ਦੋਸਤੋ ਇੱਥੇ ਆਉਂਦੇ ਰਹਿੰਦੇ ਆ ਸਮੇਂ-ਸਮੇਂ ਦੇ ਨਾਲ, ਜਿਹੜਾ ਤੁਸੀਂ ਆਪਦਾ ਕੰਟੈਕਟ ਆ, ਸੰਪਰਕ ਬਣਾ ਕੇ ਰੱਖ ਸਕਦੇ ਹੋ। ਅੱਜ ਦੋਸਤੋ ਆਪਾਂ ਛੇ ਮਈ ਨੂੰ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਓ, ਜਿਹੜਾ ਦੋਸਤੋ ਦੁਪਹਿਰ ਦਾ ਸਮਾਂ ਤੁਸੀਂ ਮੰਨ ਸਕਦੇ ਹੋ, ਸਾਢੇ ਕੁ ਬਾਰਾਂ ਵਜੇ ਦਾ ਜਿਹੜਾ ਸਮਾਂ ਹੈਗਾ, ਠੀਕ ਆ। ਆਓ ਕਰਦੇ ਹਾਂ ਗੱਲਬਾਤ ਵੀਰ ਅਰਸ਼ ਦੇ ਨਾਲ, ਪੁੱਛ ਲੈਂਦੇ ਹਾਂ ਵੀ ਕੀ ਇਨਫੋਰਮੇਸ਼ਨ ਆ ਅੱਜ ਇਸ ਬੈੜ ਦੀ। ਤੇ ਇੱਕ ਹੋਰ ਜਿਹੜੀ ਜ਼ਰੂਰੀ ਬੇਨਤੀ ਆ ਦੋਸਤੋ, ਰਿਕਵੈਸਟ ਇਹ ਹੁੰਦੀ ਆ ਹਰ ਵੀਡੀਓ ਦੇ ਵਿੱਚ ਵੀ ਕੋਈ ਵੀਰ ਜਿਸ ਨੇ ਵੀ ਖਰੀਦਦਾਰ ਨੇ ਖਰੀਦਣੀ ਆ ਵੈੜ, ਆਪਦੀ ਇੱਕ ਟਾਈਮ ਦੋ ਟਾਈਮ ਚੁਆਈ ਕਰੋ, ਤਸੱਲੀ ਕਰੋ, ਨਰਕ ਪਰਖ ਆਪਣੀ ਆ ਜ਼ਰੂਰ ਕਰ ਲਿਆ ਕਰੋ, ਠੀਕ ਆ ਜੀ। ਅੱਗੋਂ ਵਪਾਰੀ ਵੀਰ ਆ ਵੀ ਆਪਦੀ ਨਰਕ ਪਰਖ ਕਰਕੇ ਲੈ ਕੇ ਆਉਂਦੇ ਆ, ਪਰ ਜਿਹਨੇ ਅੱਗੇ ਰਕਮ ਲਾਉਣੀ ਆ ਉਹ ਵੀ ਆਪਦੀ ਤਸੱਲੀ ਕਰਕੇ ਜ਼ਰੂਰ ਲੈ ਕੇ ਜਾਇਆ ਕਰੋ। ਆਓ ਕਰਦੇ ਹਾਂ ਗੱਲਬਾਤ। ਅਰਸ਼ ਭਾਈ, ਸਭ ਤੋਂ ਪਹਿਲਾਂ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ, ਠੀਕ ਠਾਕ ਜੀ?
ਚੰਗੇ ਭਰਾ, ਆਪਦੇ ਸੁਣਾ।
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ।
ਅਰਸ਼ ਭਾਈ, ਅੱਜ ਇੱਕ ਵੈੜ ਹੀ ਵਿਕਾਊ ਆਪਣੇ ਕੋਲ?
ਹਾਂਜੀ ਸੰਧੂ ਸਾਹਿਬ, ਮਾਲ ਲੱਭਦਾ ਨਹੀਂ, ਫਿਰਦੇ ਤੇ ਬਹੁਤ ਰਹੇ ਕੱਲ ਦੇ, ਪਰ ਵੱਜੀ ਨਹੀਂ ਕੋਈ ਚੰਗੀ।
ਠੀਕ ਆ ਠੀਕ ਆ ਜੀ।
ਹਾਂਜੀ, ਹਾਂਜੀ ਹਾਂਜੀ, ਚੰਗੇ ਦੀ ਵਿਕਰੀ ਜੇ, ਚੰਗਾ ਆਪਾਂ ਲੈਨੇ, ਚੰਗਾ ਲੱਭਾ ਹੀ ਨਹੀਂ ਜੇ।
ਆ ਪਸ਼ੂ ਚੰਗਾ ਮਿਲੇ ਫਿਰ ਹੀ ਲਿਆ ਜਾਂਦਾ। ਠੀਕ ਆ ਜੀ,
ਹਾਂਜੀ, ਇਹੋ ਇੱਕੋ ਲੱਭੀ ਹੈ ਤੇ ਇਹੋ ਆਪਾਂ ਪਾਤੀ ਜੇ ਵੀਡੀਓ।
ਜ਼ਰੂਰ ਜੀ, ਹਨਾ ਵੀ ਸਾਹਮਣੇ ਕਰਤੀ ਅੱਜ ਆਪਾਂ ਭੈਣ ਭਰਾਵਾਂ ਦੇ।
ਹਾਂਜੀ, ਹਾਂਜੀ
ਤੇ ਅਰਸ਼ ਭਾਈ, ਆਹ ਵੈੜ ਆ ਵੀ ਸੂਆ ਵੀਰ ਕਿੰਨਵਾਂ ਸੂਈ?
ਹਾਂਜੀ, ਇਹ ਦੂਜੇ ਸੂਏ ਸੂਈ ਸੰਧੂ ਸਾਹਿਬ, ਤੇ ਵੀਹ ਕਿਲੋ ਨੈਟ ਇਹਦੇ ਥੱਲੇ ਬੋਲਾ ਤਿਆਰ ਜੀ।
ਹਾਂਜੀ। ਅੱਛਾ ਜੀ।
ਹਾਂਜੀ, ਬਾਕੀ ਠੰਡੀ ਧੀਰੀ ਬੜੀ ਜਾਵੇ, ਇਦਾਂ ਹੀ ਬਹਿ ਜਾਓ ਥੱਲੇ ਆਵੇ, ਬਹੁਤ ਚੋਣ ਚਾਣ ਜੇ, ਸੀਲ ਸਾਕ ਬਹੁਤ ਜੇ।
ਲਓ ਵੀ, ਆਹ ਦੇਖੋ, ਆਹ ਕਰੋ ਚੈੱਕ ਜੀ। ਹੈ ਵੀ ਇਹ ਹੈਗੀ ਆ ਸੀਲ ਸਾਊ, ਵੀ ਜਿਵੇਂ ਮਰਜ਼ੀ ਬਹਿ ਜਾਓ, ਸੱਜੇ ਬਹਿ ਜਾਓ, ਖੱਬੇ ਬਹਿ ਜਾਓ ਜੀ, ਇਹ ਨਹੀਂ ਹਿੱਲਦੀ ਹੈ। ਆਹ ਦੇਖੋ ਵੀ, ਠੀਕ ਆ, ਆਹ ਥਣ ਜੇ, ਆਹ ਲੇਵਾ ਦੋਸਤੋ। ਤੇ ਅਰਸ਼ ਭਾਈ, ਤੀਜਾ ਦਿਨ ਅੱਜ?
ਹਾਂਜੀ ਸੰਧੂ ਸਾਹਿਬ, ਆਵੇ ਵੱਛੀ ਜੇ ਮਗਰ ਤੀਜਾ ਦਿਨ ਜੇ।
ਠੀਕ ਆ, ਅੱਜ ਤੀਜਾ ਦਿਨ ਆ ਭਰਾਵੋ। ਤੇ ਮਗਰ ਵੱਛੀ ਵੀ ਤੁਹਾਨੂੰ ਦਿਖਾਉਣੇ ਆ, ਬਿਲਕੁਲ ਇਨ ਬਿਨ ਜਿਹੜੀ ਆ ਮਦਰ ਦੇ ਉੱਪਰ ਵੱਛੀ ਆ।
ਹਾਂਜੀ, ਆਹ ਵੇਖੋ ਨਾੜੂ ਨਾਲੀ ਜੀ।
ਆਹ ਵੇਖੋ, ਠੀਕ ਆ, ਬਿਲਕੁਲ ਉਸੇ ਤਰ੍ਹਾਂ ਦੀ ਬਰੀਡ ਆ, ਉਸੇ ਤਰ੍ਹਾਂ ਦੀ ਜਾਤ ਵਿੱਚ ਆ। ਆਹ ਨਾੜੂ ਬੱਚੇ ਦੇ ਨਾਲ ਆ ਜੀ। ਤੇ ਵੱਛੀ ਤੁਸੀਂ ਵੇਖੋਗੇ ਸਾਹੀਵਾਲ ਪੂਰੀ ਜਿਹੜੀ ਦੋਸਤੋ ਇਹ ਵੱਛੀ ਆ ਮਗਰ, ਠੀਕ ਆ।
ਠੀਕ ਆ। ਤੇ ਅਰਸ਼ ਬਾਈ ਹੁਣ ਬੌਲਾ ਤਾਂ ਦੱਸਤਾ ਵੀਹ ਕੁ ਦੇ ਲਾਗੇ ਤੱਕ।
ਹਾਂਜੀ, ਵੀਹ ਕਿਲੋ ਨੈਟ ਤਿਆਰ ਹੈ ਸੰਧੂ ਸਾਹਿਬ, ਦੁੱਧ ਦਊਗੀ ਗਾਂ ਚੌਵੀ ਪੰਜੀ ਕਿਲੋ ਆਰਾਮ ਨਾਲ ਹੀ ਦਊ ਸੰਧੂ ਸਾਹਿਬ।
ਅੱਛਾ ਜੀ,
ਅਜੇ ਸੂਸ ਆ ਚਾਹੀ ਗਾਂ ਤੇ ਬਾਕੀ ਵੀਹ ਕਿਲੋ ਬੋਲਾ ਜਿਹੜਾ ਆਪਣੇ ਘਰੇ ਮਰਜ਼ੀ ਮਿਲ ਸਕਦਾ, ਦੋ ਟਾਈਮ ਆਪਦੀ ਤਸੱਲੀ ਕਰੇ ਚੋਵੇ ਵੀਰ, ਰਹਿਣ ਸਹਿਣ ਲਈ ਜੁਗਾੜ ਦੇਵਾਂ, ਜਿਹੜਾ ਕੋਈ ਵੀਰ ਦੂਰੋਂ ਆਵੇ ਆਪਦੀ ਤਸੱਲੀ ਕਰੇ ਦੋ ਟਾਈਮ।
ਅੱਛਾ, ਹਾਂਜੀ, ਅੱਛਾ ਜੀ, ਅੱਛਾ। ਬਾਕੀ ਅਰਸ਼ ਵੀਰੇ ਗੱਲ ਐ ਆ ਵੀ ਇਹ ਤਾਂ ਵੀਹ ਕਿਲੋ, ਚਲੋ ਅਠਾਰਾਂ ਤੋਂ ਵੀਹ ਕਿਲੋ ਦੁੱਧ ਵੀ ਇਹਦਾ ਮੈਨੂੰ ਲੱਗਦਾ ਵੀ ਮਾਇਨੇ ਰੱਖਦਾ, ਕਿਉਂਕਿ ਹਾਂ
ਹਾਂਜੀ ਹਾਂਜੀ, ਇਹ ਸੰਧੂ ਸਾਹਿਬ ਹਿਸਾਬ ਨਾਲ ਮੈਂ ਹੀ ਜੇ। ਹਾਂਜੀ, ਇਹਦੀ ਫੈਂਡ ਬਹੁਤ ਪੰਜ ਤੋਂ ਉੱਤੇ ਉੱਤੇ ਫੈਂਡ ਚ ਆਉਂਦੀ ਜੀ ਇਹਦੀ।
ਹੂੰ ਲਓ ਵੀ ਬਿਲਕੁਲ।
ਹਾਂਜੀ, ਤੇ ਇਹ ਹਿਸਾਬ ਨਾਲ ਮੈਂ ਹੀ ਜੇ। ਹਾਂਜੀ
ਆਹ ਵਹਿੜ ਆ ਦੋਸਤੋ ਵੀਰ ਅਰਸ਼ ਦੇ ਕੋਲੇ, ਤੇ ਪੂਰੀ ਇਨਫੋਰਮੇਸ਼ਨ ਜਿਹੜੀ ਆ ਦੱਸੀ ਆ ਵੀ ਤਿੰਨ ਕੁ ਦਿਨ ਦਾ ਸਮਾਂ ਹੋ ਗਿਆ। ਬੱਚਾ ਜਿਹੜਾ ਫੀਮੇਲ ਕਾਫ ਆ, ਇੱਕ ਵਾਰੀ ਵੱਛੀ ਆ, ਮੈਂ ਫੇਰ ਕਨਫਰਮ ਕਰਾ ਦਾਂ ਵੀ ਹੋ ਸਕਦਾ ਵੀ ਕਿਸੇ ਵੀਰ ਨੂੰ ਬਾਅਦ ਵਿੱਚ, ਠੀਕ ਆ ਜੀ, ਫਿਰ ਦੁਬਾਰਾ ਤੁਸੀਂ ਪੁੱਛਦੇ ਹੋ, ਇੱਕ ਵਾਰੀ ਕਨਫਰਮ ਕਰ ਲਓ। ਮਗਰ ਜਿਹੜੀ ਆ ਫੀਮੇਲ ਕਾਫ ਵੱਛੀ ਆ, ਆਹ ਜਿਹੜੀ ਦੋਸਤੋ ਫੇਸ ਕੁਆਲਿਟੀ ਆ, ਆਹ ਮੂੰਹ ਮੱਥੇ ਤੋਂ ਆ, ਠੀਕ ਹੈ ਜੀ। ਤੇ ਰੰਗ ਸਰੀਰਕ ਢਾਂਚਾ ਇੱਦਾਂ ਦਾ ਹੈ। ਆਹ ਦੇਖੋ ਅਰਸ਼, ਇੱਕ ਦੋ ਇਹਨੂੰ ਇਹਨੂੰ ਕਰੀਏ, ਸੱਜੇ ਪਾਸੇ ਵੀ ਦਿਖਾਓ। ਬਾਕੀ ਸ਼ਾਮ ਨੂੰ ਤਾਂ ਕਾਫੀ ਬਣਦੀ ਬੁਣਦੀ ਤਾਂ ਪੂਰਾ ਹੋਊਗੀ ਹੈ।
ਸੰਧੂ ਸਾਹਿਬ, ਬਹੁਤ ਜ਼ਿਆਦੀ ਆ, ਤੁਹਾਡੇ ਸਾਹਮਣੇ ਹੀ ਆ ਜੇ, ਵੇਖ ਲਓ ਬਾਰਾਂ ਵਜੇ ਆ।
ਹਾਂਜੀ, ਲਓ ਵੀ,
ਹਾਂਜੀ, ਤੇ ਬਾਂਦੀ ਬੁੰਦੀ ਬਹੁਤ ਸੰਧੂ ਸਾਹਿਬ, ਦੁੱਧ ਵੀਹ ਬੋਲਾ, ਵੀਹ ਕਿਲੋ ਬੋਲਾ ਤਿਆਰ ਸੰਧੂ ਸਾਹਿਬ।
ਅੱਛਾ ਜੀ, ਵੀ ਵੀਹ ਕਿਲੋ ਦਾ ਵੀਰ ਕਹਿੰਦਾ ਪਿਆ ਵੀ ਬੌਲਾ ਹੈ, ਠੀਕ ਆ।
ਹਾਂਜੀ,
ਬਾਕੀ ਆਪਦੀ ਤਸੱਲੀ ਆ ਦੋਸਤੋ ਤੁਸੀਂ ਕਰ ਲਿਓ, ਜਿੰਨਾ ਵੀਰ ਕਹਿੰਦਾ ਵੀਹ ਆ, ਠੀਕ ਆ, ਉਹਦੀ ਵੈਰੀਫਾਈ ਹੈ ਜਿਹੜੀ, ਠੀਕ ਆ, ਉਹ ਤੁਸੀਂ ਕਰ ਲਿਓ। ਅਰਸ਼ ਖੁੱਲ੍ਹ ਗਿਆ ਭਾਈ, ਤੋਰੀਏ ਨੂੰ,
ਜ਼ਰੂਰ ਸੰਧੂ ਸਾਹਿਬ,
ਠੀਕ ਆ। ਤੇ ਕੱਦ ਕਾਠੀ ਜਿਹੜਾ ਦੋਸਤੋ ਪੂਰਾ ਹੈ, ਠੀਕ ਆ, ਵੈੜ ਦਾ ਵੀ ਸਾਹੀਵਾਲ ਅੰਗ ਦੇ ਵਿੱਚ ਆ, ਵੀ ਜਿਵੇਂ ਆਪਾਂ ਦੇਖਦੇ ਹਾਂ ਵੀ ਕੱਦ ਕਾਠੀ ਸੋਹਣਾ ਹੁੰਦਾ ਵੈੜਾਂ ਦਾ, ਵੀ ਉਸ ਤਰ੍ਹਾਂ ਦਾ ਕੱਦ ਕਾਠ ਆ। ਕੋਈ ਵੀਰ ਆਪਦੀ ਇਹ ਜ਼ਰੂਰ ਐਸਟੀਮੇਟ ਰੱਖ ਕੇ ਤੁਸੀਂ ਆ ਸਕਦੇ ਹੋ ਵੀ ਕੱਦ ਕਾਠੀ ਦੀ ਚੰਗੀ ਆ। ਬਾਕੀ ਸੂਹ ਦੇ ਵਿੱਚ ਆ, ਜਿਵੇਂ ਦੱਸਿਆ ਵੀਰ ਨੇ ਵੀ ਤਿੰਨ ਕੁ ਦਿਨ ਦਾ ਸਮਾਂ, ਤੇ ਪਸ਼ੂ ਜਿਹੜਾ ਆਪਣੇ ਆਪ ਨੂੰ ਮੇਨਟੇਨ ਕਰਦਾ ਕੋਈ ਹਫ਼ਤਾ ਲੱਗ ਹੀ ਜਾਂਦਾ। ਹਾਂ ਠੀਕ ਹੈ ਭਾਈ ਅਰਸ਼। ਹਾਂਜੀ ਹਾਂਜੀ ਅਰਸ਼ ਵੀਰੇ, ਧਾਰਾਂ ਮਾਰ ਕੇ ਆਪਾਂ ਦਿਖਾ ਦਈਏ ਭੈਣ ਭਰਾਵਾਂ ਨੂੰ, ਵੀਰਾਂ ਨੂੰ।
ਜ਼ਰੂਰ ਸੰਧੂ ਸਾਹਿਬ।
ਹਾਂ ਛੱਡ ਦਿਓ ਬੱਚਾ ਮਾੜਾ ਲਾ ਦਿਓ ਜੀ। ਸੋ ਬੱਚਾ ਜਿਹੜਾ ਦੋਸਤੋ ਆਪਾਂ ਲਾ ਦਿੱਤਾ ਬਿਲਕੁਲ ਥੱਲੇ, ਠੀਕ ਹੈ ਜੀ। ਤੇ ਧਾਰਾਂ ਮਾਰ ਕੇ ਚੌਂ ਥਣਾਂ ਦੇ ਵਿੱਚੋਂ ਤਸੱਲੀ ਦੇ ਨਾਲ ਦਿਖਾ ਦਿੰਦੇ ਆ ਕਿਸੇ। ਅਰਸ਼ ਭਾਈ ਬਾਕੀ ਕੋਈ ਨਿਆਣਾ ਰੱਸੀ ਪਾਉਣ ਦੀ ਲੋੜ ਤੇ ਨਹੀਂ?
ਕੋਈ ਲੋੜ ਨਹੀਂ ਸੰਧੂ ਸਾਹਿਬ, ਉਹਦਾ ਮਾੜਾ ਜਿਹਾ ਆਪਾਂ ਅੜਾ ਲੈਂਦੇ ਜਾਂ ਤੁਹਾਡੇ ਸਾਹਮਣੇ, ਕੋਈ ਲੋੜ ਲੜਾਉਣ ਦੀ ਲੋੜ ਨਹੀਂ।
ਅੱਛਾ ਅੱਛਾ ਜੀ, ਬਿਲਕੁਲ ਬਿਲਕੁਲ।
ਹਾਂਜੀ
ਤੇ ਆਹ ਜਿਹੜਾ ਬੱਚਾ ਦੋਸਤੋ ਥੱਲੇ ਪਾ ਤਾ, ਠੀਕ ਆ ਜੀ। ਤੇ ਚੁਆਈ ਵੀ ਜਿਹੜੀ ਆ ਧਾਰਾਂ ਜਿਵੇਂ ਮਾਰਾਂਗੇ ਤੇ ਨਿਆਣਾ ਰੱਸੀ ਜੂੜ ਆਪਾਂ ਕਹਿ ਦਿੰਦੇ ਆ, ਉਹ ਪਾਉਣ ਦੀ ਲੋੜ ਨਹੀਂ ਹੈਗੀ ਗੀ। ਤੇ ਇਸੇ ਤਰ੍ਹਾਂ ਜਿਹੜਾ ਦੋਸਤੋ ਪਸਮਾ ਹੋ ਜਾਊਗਾ ਤਾਂ ਬਾਅਦ ਵਿੱਚ ਚੁਆਈ ਕਰ ਦਿਓ ਤੁਸੀਂ, ਠੀਕ ਆ।
ਲਓ ਜੀ, ਆ ਅਗਲੇ ਥਣਾਂ ਨੂੰ ਮਾੜਾ ਅਗਲੇ ਥਣਾਂ ਦੀ ਮਾਰ ਦਿਓ ਧਾਰਾਂ ਜੀ ਪਹਿਲਾਂ। ਆਹ ਵੇਖੋ ਜੀ, ਵਰਾ ਵੇਖੋ ਦੋਸਤੋ, ਠੀਕ ਹੈ ਜੀ। ਵੀ ਇਹਨੂੰ ਆਂਹਦੇ ਆ ਦੋਸਤੋ ਵੀ ਇੱਕ ਆਪਾਂ ਕਹਿ ਦਿੰਦੇ ਵੀ ਉਂਗਲ ਜਿੱਡੀ ਮੋਟੀ ਧਾਰ। ਠੀਕ ਹੈ ਬਾਈ ਅਰਸ਼, ਠੀਕ ਹੈ ਵੀਰੇ, ਠੀਕ ਹੈ। ਤੇ ਵਰਾ ਵਰੂ ਚੰਗਾ ਦੋਸਤੋ, ਚਵਾ ਚੰਗਾ ਹੈ, ਠੀਕ ਹੈ। ਵੀ ਥੋੜ੍ਹਾ ਜਿਹਾ ਹੋ ਜਾਂਦੀ ਹੈ ਤਸੱਲੀ ਹੋ ਜਾਂਦੀ ਹੈ ਵੀ ਚਵਾਈ ਆ ਜਿਹੜੀ ਵਹਿੜ ਦੋਸਤੋ ਵਧੀਆ ਕਰਾਊਗੀ, ਠੀਕ ਆ, ਮੋਟੀ ਧਾਰ ਆ।
ਹਾਂਜੀ
ਤੇ ਅਰਸ਼ ਭਾਈ, ਲੈਣ ਦੇਣ ਫਿਰ ਵੀਰਾ ਮੁੱਲ ਕੀ ਹੈ, ਡਿਮਾਂਡ?
ਸੰਧੂ ਸਾਹਿਬ, ਜੇ ਆਪਾਂ ਮੰਨ ਲਓ ਹਿਸਾਬ ਲਾਈਏ ਕੋਈ, ਆਪਾਂ ਇਹਦਾ ਪੈਂਹਠ ਨਹੀਂ ਮੰਗਣਾ, ਸੱਤਰ ਨਹੀਂ ਮੰਗਣਾ, ਮੁੱਲ ਉਹਦਾ ਬਾਹਠ ਹਜ਼ਾਰ ਕਰਦੇ, ਪਰ ਸਤਵੰਜਾ ਹਜ਼ਾਰ ਦੀ ਦਵਾਂਗੇ ਨਾ, ਉਹਦੇ ਵਿੱਚੋਂ ਮਾਨਤਾਨ ਕਰਦਾ।
ਹਾਂਜੀ, ਸਤਵੰਜਾ ਚੋਂ ਜੀ?
ਹਾਂਜੀ
ਠੀਕ ਹੈ ਭਰਾ। ਲੈਣ ਦੇਣ ਜਿਹੜਾ ਦੋਸਤੋ ਹੈਗਾ ਉਹ ਸਤਵੰਜਾ ਹਜ਼ਾਰ ਆ। ਸਤਵੰਜਾ ਦੇ ਵਿੱਚੋਂ ਵੀ ਜਿਹੜਾ ਮਾਣ ਤਾਣ ਆ ਉਹ ਕਿਸੇ ਵੀਰ ਦਾ ਘਰ ਪਹੁੰਚਿਆਂ ਦਾ ਜਿੰਨਾ ਵੀ ਹੋ ਸਕਿਆ ਜ਼ਰੂਰ ਕੀਤਾ ਜਾਊਗਾ। ਉਸ ਤੋਂ ਪਹਿਲਾਂ ਆਪਦੀ ਤਸੱਲੀ ਕਰ ਲਿਓ, ਪਸੰਦ ਆ ਜਾਊਗੀ ਵਹਿੜ ਤੁਹਾਨੂੰ, ਚਵਾਈ ਸੋਹਣੀ ਆ, ਕੱਦ ਕਾਠੀ ਸੋਹਣੀ ਆ, ਹੈ ਤਾਜ਼ੀ ਸੂਈ, ਤਸੱਲੀ ਕਰ ਲਿਓ, ਠੀਕ ਹੈ ਜੀ।
ਹਾਂਜੀ, ਆਓ ਨਾੜੂ ਨਾਲ ਹੀ ਹੈ ਸੰਧੂ ਸਾਹਿਬ।
ਤੇ ਆਹ ਬੱਚੇ ਦੇ ਨਾਲ ਨਾੜੂ ਹੈਗਾ, ਇੱਕ ਵਾਰੀ ਫਿਰ ਤੁਸੀਂ ਦੇਖ ਲਓ, ਠੀਕ ਹੈ ਜੀ। ਤੇ ਸਤਵੰਜਾ ਹਜ਼ਾਰ ਆ, ਠੀਕ ਹੈ ਭਰਾਵੋ, ਵਿੱਚੋਂ ਮਾਣ ਤਾਣ ਜਿਹੜਾ ਵਿੱਚ ਛੋਟ ਛੱਪਾ ਉਹ ਹੋ ਜਾਊਗਾ ਘਰ ਪਹੁੰਚਿਆ ਦਾ। ਤੇ ਅਰਸ਼ ਨੰਬਰ ਬਾਈ?
ਨੰਬਰ ਵੀ ਜੀ ਆਪਣਾ ਛਿਆਸੀ ਨੌ ਤਰਾਨਵੇਂ ਬਾਰਾਂ ਛੇ ਸੌ ਸੱਠ, ਅਠਾਨਵੇਂ ਇੱਕ ਉਣੰਜਾ ਇਕੱਤੀ ਤਿੰਨ ਇੱਕੀ।
ਹਾਂਜੀ ਠੀਕ ਹੈ ਜੀ। ਇਹ ਦੋਨੋਂ ਨੰਬਰ ਜਿਹੜੇ ਦੋਸਤੋ ਆਪਾਂ ਹਰ ਵਾਰ ਦੀ ਤਰ੍ਹਾਂ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਕਰ ਦਈਦੇ ਆ। ਨੰਬਰਾਂ 'ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸ ਕਰ ਸਕਦੇ ਹੋ ਵੀਰ ਅਰਸ਼ ਦੇ ਨਾਲ, ਠੀਕ ਹੈ ਜੀ। ਤੇ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।